ਜਦੋਂ ਤੁਸੀਂ ਡੈਮ ਸੇਫਟੀ ਐਕਟ ਦੇ ਖਿਲਾਫ ਮਤਾ ਹੀ ਨਹੀਂ ਲਿਆਉਣਾ ਚਾਹੁੰਦੇ, ਡੈਮ ਸੇਫਟੀ ਐਕਟ ਨੂੰ ਰੱਦ ਹੀ ਨਹੀਂ ਕਰਾਉਣਾ ਚਾਹੁੰਦੇ, ਤੇ ਫਿਰ ਜੇ ਸੀਆਈਐਸਐਫ ਤਾਂ ਲੱਗਣੀ ਲੱਗਣੀ, ਕਿਉਂਕਿ ਡੈਮ ਸੇਫਟੀ ਐਕਟ ਦੇ ਤਹਿਤ ਉਹਦੀ ਸਿਕਿਉਰਿਟੀ ਦਾ ਸਾਰਾ ਕੁਝ ਕੇਂਦਰ ਦੇ ਕੋਲੇ ਆ ਗਿਆ।
ਜੀ। ਹੂੰ। ਹੂੰ।
ਕਰ ਦਿੰਨਾ, ਮਾਝੇ ਦੇ, ਮਾਲਵੇ ਦੇ, ਦੁਆਬੇ ਦੇ ਵੱਡੀ ਪੱਧਰ ਤੇ ਸੂਏ, ਨਹਿਰਾਂ ਬਿਲਕੁਲ ਸੁੱਕੀਆਂ ਪਈਆਂ ਨੇ।
ਹੂੰ।
ਅਸੀਂ ਪਿਛਲੇ ਦਿਨੀ ਕਿਰਤੀ ਕਿਸਾਨ ਯੂਨੀਅਨ ਨੂੰ ਵੱਲੋਂ ਪੰਜਾਬ ਸਰਕਾਰ ਨੂੰ ਕਿਹਾ ਕਿ ਵਾਈਟ ਪੇਪਰ ਲੈ ਕੇ ਆਵੇ ਪੰਜਾਬ ਦੇ ਪਾਣੀਆਂ 'ਚ, ਦੱਸੇ ਕਿ ਪੰਜਾਬ ਦੀਆਂ ਆ ਆ ਨਹਿਰਾਂ, ਉਹਦੀਆਂ ਆ ਬ੍ਰਾਂਚਾਂ ਤੇ ਗਾਂਹ ਜਿਹੜੇ ਆ ਆ ਮਾਈਨਰ ਰਜਬਾਹੇ ਹੈਗੇ ਆ, ਇਹਨਾਂ 'ਚ ਇੰਨਾ ਪਾਣੀ ਅਸੀਂ ਦੇ ਰਹੇ, ਇੰਨੇ ਮਹੀਨੇ ਦੇ ਰਹੇ ਤੇ ਇੰਨਾ ਕਿਊਸਕ ਦੇ ਰਹੇ।
ਹੂੰ।
ਉਹ ਨਹਿਰੀ ਕੋਠੀਆਂ ਜਿੰਨੀਆਂ ਉਹ ਖੰਡਰ ਬਣੀਆਂ ਹੋਈਆਂ ਨੇ।
ਜੀ।
ਨਹਿਰੀ ਮਹਿਕਮੇ 'ਚ ਕੋਈ ਨਵੀਂ ਭਰਤੀ ਜਿਹੜੀ ਹੈਗੀ ਆ ਉਹ ਨਹੀਂ ਗੀ, ਠੀਕ ਆ। ਅੱਜ ਸਤੱਤਰ ਸੌ ਏਕੜ ਦੇ ਪਿੱਛੇ ਇੱਕ ਨਹਿਰੀ ਪਟਵਾਰੀ ਹੈ, ਜਿਹੜਾ ਕਿ ਲਗਭਗ ਐਵਰੇਜ ਪੰਜ ਹਜ਼ਾਰ ਏਕੜ ਦੇ ਪਿੱਛੇ ਇੱਕ ਨਹਿਰੀ ਪਟਵਾਰੀ ਜਿਹੜਾ ਸੀ ਉਹ ਹੋਣਾ ਚਾਹੀਦਾ ਸੀਗਾ।
ਪਿਛਲੇ ਮਹੀਨੇ ਤੋਂ ਪੰਜਾਬ ਦੇ ਵਿੱਚ ਇੱਕ ਮੁੱਦਾ ਜਿਹੜਾ ਉਹ ਕਾਫੀ ਜ਼ਿਆਦਾ ਭਖਿਆ ਹੋਇਆ ਤੇ ਇਸ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਸਿਆਸਤ ਹੋ ਰਹੀ ਹੈਗੀ ਆ, ਤੇ ਇਸੇ ਮੁੱਦੇ ਨੂੰ ਲੈ ਕੇ ਮਾਨ ਸਰਕਾਰ ਆ ਜਿਹੜੀ ਉਹ ਕਈ ਦਿਨਾਂ ਤੋਂ ਭਾਖੜਾ ਡੈਮ ਦੇ ਉੱਤੇ ਜਿਹੜੀ ਉਹ ਧਰਨਾ ਪ੍ਰਦਰਸ਼ਨ ਕਰ ਰਹੀ ਆ। ਤੇ ਕੱਲ ਆ ਕੱਲ ਆ ਜਿਹੜਾ ਫਿਲਹਾਲ ਇੱਕ ਵਾਰੀ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਉਹ ਧਰਨਾ ਪ੍ਰਦਰਸ਼ਨ ਆ ਜਿਹੜਾ ਉਹ ਚੱਕ ਲਿਆ ਗਿਆ, ਕਿਉਂਕਿ ਇਹ ਐਲਾਨ ਹੋ ਗਿਆ ਸੀਗਾ ਕਿ ਕੇਂਦਰ ਦੀ ਸਿਕਿਉਰਿਟੀ ਆ ਜਿਹੜੀ ਸੀਆਈਐਸਐਫ ਆ, ਉਸ ਦੇ ਜਵਾਨ ਆ ਕੇ ਆ ਜਿਹੜਾ ਜੋ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਜਿਹੜਾ ਸਾਰਾ ਤਾਮਝਾਮ ਆ ਜਿਹੜਾ ਉਹ ਸੰਭਾਲਣਗੇ, ਤੇ ਜਿੰਨੀ ਵੀ ਇਧਰ ਜੋ ਫੋਰਸ ਆਊਗੀ, ਜੋ ਸਿਕਿਉਰਿਟੀ ਕਰੂਗੀ, ਉਸ ਦਾ ਅੱਠ ਕਰੋੜ ਦੇ ਲਗਭਗ ਖਰਚਾ ਜਿਹੜਾ ਉਹ ਪੰਜਾਬ ਸਰਕਾਰ ਆ ਜਿਹੜੀ ਉਹ ਦੇਊਗੀ। ਤੇ ਮਾਨ ਸਰਕਾਰ ਨੇ ਇੱਕ ਵਾਰੀ ਇਹ ਗੱਲ ਆਖੀ ਸੀਗੀ ਕਿ ਜੋ ਇਹ ਭਾਖੜਾ ਬਿਆਸ ਮੈਨੇਜਮੈਂਟ ਦਾ ਰੌਲਾ ਸੀਗਾ ਉਹ ਇੱਕ ਵਾਰੀ ਕੇਂਦਰ ਦੇ ਹੱਥ ਦੇ ਵਿੱਚ ਚਲਾ ਗਿਆ, ਇਸ ਦੇ ਵਿੱਚ ਜਿੱਤ ਆ। ਪਰ ਹੁਣ ਦੁਬਾਰਾ ਤੋਂ ਫੇਰ ਆ ਜਿਹੜੀ ਭਗਵੰਤ ਮਾਨ ਵੱਲੋਂ ਬਿਆਨਬਾਜ਼ੀ ਇਹ ਆ ਰਹੀ ਹੈਗੀ ਆ ਕਿ ਅਸੀਂ ਆ ਜਿਹੜਾ ਸਾਡੇ ਉੱਤੇ ਜਿਹੜਾ ਅੱਠ ਲੱਖ ਅੱਠ ਕਰੋੜ ਦਾ ਨਜਾਇਜ਼ ਆ ਜਿਹੜਾ ਉਹ ਬੋਝ ਪਾਇਆ ਜਾ ਰਿਹਾ, ਸੀਆਈਐਸਐਫ ਆ ਜਿਹੜੀ ਉਹ ਨਹੀਂ ਲੱਗਣੀ ਚਾਹੀਦੀ, ਅਸੀਂ ਇਸ ਦਾ ਵਿਰੋਧ ਕਰਦੇ ਹਾਂ। ਪਰ ਧਰਨਾ ਪ੍ਰਦਰਸ਼ਨ ਆ ਜਿਹੜਾ ਇੱਕ ਵਾਰੀ ਜਿਹੜਾ ਉਹਨਾਂ ਵੱਲੋਂ ਸਮਾਪਤ ਕਰ ਲਿਆ ਗਿਆ। ਅਸਲ ਦੇ ਵਿੱਚ ਇਸ ਮਾਮਲੇ ਦੀਆਂ ਜੜ੍ਹਾਂ ਕਿੱਥੇ ਹੈਗੀਆਂ, ਇਸ ਮਾਮਲੇ ਦੇ ਪਿੱਛੇ ਕਿਸ ਤਰ੍ਹਾਂ ਦੀ ਪੋਲਿਟਿਕਸ ਆ, ਪੰਜਾਬ ਦੇ ਪਾਣੀਆਂ ਦਾ ਮਾਮਲਾ ਹੈ ਕੀ ਅਸਲ ਦੇ ਵਿੱਚ, ਇਸ ਦਾ ਪ੍ਰੋਪਰ ਹੱਲ ਕੀ ਆ? ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਨੂੰ ਲੈ ਕੇ ਆ ਜਿਹੜੀ ਉਹ ਕਿਰਤੀ ਕਿਸਾਨ ਯੂਨੀਅਨ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੀ ਹੈ ਤੇ ਇਹਨਾਂ ਦੀ ਇਹ ਡਿਮਾਂਡ ਹੈਗੀ ਆ ਕਿ ਹਰ ਘਰ ਤੀਕ ਤੇ ਹਰ ਖੇਤ ਤੀਕ ਆ ਜਿਹੜਾ ਉਹ ਨਹਿਰੀ ਪਾਣੀ ਪਹੁੰਚਣਾ ਚਾਹੀਦਾ ਹੈਗਾ। ਕਾਫੀ ਕਾਨਫਰੰਸਾਂ ਕੀਤੀਆਂ, ਧਰਨੇ ਪ੍ਰਦਰਸ਼ਨ ਕੀਤੇ। ਚੰਡੀਗੜ੍ਹ ਦੇ ਵਿੱਚ ਵੀ ਇਹ ਜਿਹੜਾ ਵੀਹ ਸੌ ਇੱਕੀ ਦੇ ਵਿੱਚ ਵੱਡਾ ਧਰਨਾ ਪ੍ਰਦਰਸ਼ਨ ਆ ਜਿਹੜਾ ਇਸ ਜਥੇਬੰਦੀ ਵੱਲੋਂ ਕੀਤਾ ਗਿਆ ਸੀ। ਸਾਡੇ ਨਾਲ ਇਸ ਜਥੇਬੰਦੀ ਦੇ ਜਨਰਲ ਸਕੱਤਰ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਮੌਜੂਦ ਨੇ। ਬਾਈ ਜੀ, ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ
ਸਤਿ ਸ਼੍ਰੀ ਅਕਾਲ ਬਾਈ ਜੀ।
ਆਵਾਜ਼ ਆਉਂਦੀ ਮਾੜੀ ਚੈੱਕ ਕਰੀ ਬਾਈ, ਬੋਲੇ ਮੜੇ।
ਆਵਾਜ਼ ਆ ਰਹੀ ਹੈ ਜੀ?
ਹਾਂਜੀ। ਅੱਛਾ ਬਾਈ ਜੀ, ਇਹ ਦੱਸਿਓ ਕਿ ਪਹਿਲਾਂ ਤਾਂ ਮਾਨ ਸਾਹਿਬ ਵੱਲੋਂ ਇਹ ਗੱਲ ਆਖ ਦੇਣੀ ਕਿ ਕੇਂਦਰ ਸਰਕਾਰ ਨੇ ਆਪਦੇ ਹੱਥ ਦੇ ਵਿੱਚ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਆ ਜਿਹੜਾ ਉਹ ਸਾਰੇ ਦਾ ਸਾਰਾ ਲੈ ਲਿਆ ਹੈਗਾ, ਸਿਕਿਉਰਿਟੀ ਜਿਹੜੀ ਕੇਂਦਰ ਦੇ ਜੋ ਸੇਨਾ ਹੈਗੀ ਉਹਨਾਂ ਵੱਲੋਂ ਕੀਤੀ ਜਾਊਗੀ, ਇਹ ਸਾਡੀ ਜਿੱਤ ਆ। ਪਰ ਹੁਣ ਦੁਬਾਰਾ ਤੋਂ ਫੇਰ ਆ ਜਿਹੜੀ ਉਹ ਬਿਆਨ ਦੇ ਵਿੱਚ ਪਲਟੀ ਦੇਖਣ ਨੂੰ ਮਿਲ ਰਹੀ ਹੈਗੀ ਆ ਕਿ ਅਸੀਂ ਆ ਜਿਹੜਾ ਕੇਂਦਰ ਦਾ ਹੁਣ ਅਧਿਕਾਰ ਨਹੀਂ ਹੋਣ ਦੇਣਾਗਾ, ਪੰਜਾਬ ਦਾ ਪਾਣੀ ਜਿਹੜਾ ਬਾਹਰ ਨਹੀਂ ਜਾਣ ਦੇਣਾ। ਇਹ ਸਿਆਸਤ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਇਹ ਪੰਜਾਬ ਸਰਕਾਰ ਪੰਜਾਬ ਦੇ ਪਾਣੀਆਂ ਵਾਲੇ ਮਸਲੇ ਤੇ ਤੇ ਪੰਜਾਬ ਦੇ ਯਾਨੀ ਕਿ ਸੂਬਿਆਂ ਦੇ ਅਧਿਕਾਰਾਂ ਵਾਲੇ ਮਸਲੇ ਤੇ ਬਿਲਕੁਲ ਹੀ ਪੰਜਾਬ ਦੇ ਖਿਲਾਫ ਖੜੀ ਹੈ।
ਜੀ ਹੂੰ ਹੂੰ
ਉਹ ਡਰਾਮੇਬਾਜ਼ੀ ਇਸ ਤਰ੍ਹਾਂ ਕਰ ਰਹੀ ਆ ਕਿ ਜਿਸ ਤਰ੍ਹਾਂ ਉਹ ਪੰਜਾਬ ਦੇ ਪਾਣੀਆਂ ਦੇ ਪ੍ਰਤੀ ਬਹੁਤ ਸੁਹਿਰਦ ਆ।
ਹੂੰ
ਤੁਸੀਂ ਇਹ ਦੇਖੋ ਕਿ ਡੈਮ ਸੇਫਟੀ ਐਕਟ ਜਿਹੜਾ ਦੋ ਹਜ਼ਾਰ ਇੱਕੀ ਚ ਆਇਆ, ਉਹਦੇ ਤਹਿਤ ਬਵੰਜਾ ਸੌ ਤੋਂ ਉੱਪਰ ਜਿਹੜੇ ਡੈਮ ਜਿਨ੍ਹਾਂ ਦੀ ਪੰਦਰਾਂ ਮੀਟਰ ਤੋਂ ਵੱਧ ਉਚਾਈ ਹੈ, ਕੇਂਦਰ ਨੇ ਸਾਰੇ ਆਪਣੇ ਕੰਟਰੋਲ 'ਚ ਕਰ ਲਏ, ਜਦ ਕਿ ਸੰਵਿਧਾਨ ਦੀ ਸਟੇਟ ਲਿਸਟ ਮੁਤਾਬਕ ਜਿਹੜਾ ਡੈਮ ਤੇ ਵਾਟਰ ਆ ਦੋਨੋਂ ਹੀ ਸਟੇਟ ਸਬਜੈਕਟ ਆ, ਸੂਬਿਆਂ ਦਾ ਅਧਿਕਾਰ ਖੇਤਰ।
ਹੂੰ ਜੀ ਹੂੰ ਹੂੰ
ਉਹਦੇ ਤਹਿਤ ਡੈਮ ਸੇਫਟੀ ਐਕਟ ਦੇ ਤਹਿਤ ਡੈਮਾਂ ਦੀ ਸਿਕਿਉਰਿਟੀ, ਉਹਦੀ ਮਾਲਕੀ, ਸਭ ਕੁਝ, ਕੋਈ ਨਵਾਂ ਡੈਮ ਵੀ ਕੰਸਟਰਕਟ ਕਰਨਾ ਤਾਂ ਉਹ ਵੀ ਸੂਬਾ ਸਰਕਾਰ ਕੇਂਦਰ ਦੀ ਇਜਾਜ਼ਤ ਤੋਂ ਬਿਨਾਂ ਨਹੀਂ ਕਰ ਸਕਦੀ।
ਜੀ
ਤਾਂ ਉਹਦੇ ਖਿਲਾਫ ਭਗਵੰਤ ਮਾਨ ਸਾਹਿਬ ਨੇ ਮਤਾ ਲਿਆਉਣ ਦੀ ਬਜਾਏ ਜਿਹੜਾ ਸਪੈਸ਼ਲ ਸੈਸ਼ਨ ਸੱਦਿਆ ਅਸੈਂਬਲੀ ਦਾ ਪਾਣੀਆਂ ਦੇ ਮੁੱਦੇ ਤੇ, ਉਹਦੇ ਤੇ ਸਿਰਫ ਤੇ ਸਿਰਫ ਕੇਂਦਰ ਤੋਂ ਮੰਗ ਕੀਤੀ।
ਹੂੰ
ਜਦੋਂ ਤੁਸੀਂ ਡੈਮ ਸੇਫਟੀ ਐਕਟ ਦੇ ਖਿਲਾਫ ਮਤਾ ਹੀ ਨਹੀਂ ਲਿਆਉਣਾ ਚਾਹੁੰਦੇ, ਡੈਮ ਸੇਫਟੀ ਐਕਟ ਨੂੰ ਰੱਦ ਹੀ ਨਹੀਂ ਕਰਾਉਣਾ ਚਾਹੁੰਦੇ, ਤੇ ਫਿਰ ਜੇ ਸੀਆਈਐਸਐਫ ਤਾਂ ਲੱਗਣੀ ਲੱਗਣੀ, ਕਿਉਂਕਿ ਡੈਮ ਸੇਫਟੀ ਐਕਟ ਦੇ ਤਹਿਤ ਉਹਦੀ ਸਿਕਿਉਰਿਟੀ ਦਾ ਸਾਰਾ ਕੁਝ ਕੇਂਦਰ ਦੇ ਕੋਲੇ ਆ ਗਿਆ।
ਜੀ ਹੂੰ ਹੂੰ
ਜਦੋਂ ਤੁਸੀਂ ਕੇਂਦਰ ਦੀ ਵਧੀਕੀ ਦੇ ਖਿਲਾਫ ਬੋਲਣਾ ਹੀ ਨਹੀਂ ਚਾਹੁੰਦੇਗੇ, ਤਾਂ ਇਸ ਤਰ੍ਹਾਂ ਦੀ ਜਿਹੜੀ ਡਰਾਮੇਬਾਜ਼ੀ ਸੀ, ਅਸੀਂ ਇਹ ਤਾਂ ਮੈਂ ਪਹਿਲਾਂ ਹੀ ਕਿਹਾ ਸੀਗਾ ਕਿ ਇਹਨੂੰ ਜਦੋਂ ਮਰਜ਼ੀ ਭਜਾ ਦੇਣ ਉੱਥੋਂ, ਕਿਉਂਕਿ ਡੈਮ ਜਿਹੜੇ ਹੈਗੇ ਕੇਂਦਰ ਨੇ ਆਪਣੇ ਹੱਥ ਜਿਹੜੇ ਲੈ ਲਏ ਆ।
ਜੀ ਹੂੰ ਜੀ
ਦੂਸਰਾ ਜਿਹੜਾ ਇੱਕ ਬੜਾ ਵੱਡਾ ਪੰਜਾਬ ਦੇ ਨਾਲ ਛਲ ਕੀਤਾ ਗਿਆ ਕਿ ਮੀਡੀਆ ਦੇ ਰਾਹੀਂ ਇਹ ਪੇਸ਼ ਕੀਤਾ ਗਿਆ ਕਿ ਅਸੀਂ ਬਹੁਤ ਪੰਜਾਬ ਨੂੰ ਨਹਿਰੀ ਪਾਣੀ ਦੇ ਰਹੇ ਹਾਂ।
ਹੂੰ
ਪੰਜਾਬ ਦਾ ਵੱਡਾ ਹਿੱਸਾ, ਮੈਂ ਤੁਹਾਡੇ ਨਾਲ ਉਹ ਚੀਜ਼ਾਂ ਜਿਹੜੀ ਵੀਡੀਓ ਸ਼ੇਅਰ ਕਰ ਦਿੰਨਾ, ਮਾਝੇ ਦੇ, ਮਾਲਵੇ ਦੇ, ਦੁਆਬੇ ਦੇ ਵੱਡੀ ਪੱਧਰ ਤੇ ਸੂਏ, ਨਹਿਰਾਂ ਬਿਲਕੁਲ ਸੁੱਕੀਆਂ ਪਈਆਂ ਨੇ।
ਹੂੰ ਜੀ।
ਪੰਜਾਬ ਦੇ ਲੋਕਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਆ ਕਿ ਪੰਜਾਬ ਦੇ ਜਿੰਨੇ ਸਿਆਸਤਦਾਨਾਂ ਨੇ ਇਹ ਕਿਹਾ ਵੀ ਇੱਕ ਵੀ ਬੂੰਦ ਪਾਣੀ ਨਹੀਂ ਦੇਵਾਂਗੇ, ਉਹ ਅਸਲ ਦੇ ਵਿੱਚ ਪੰਜਾਬੀਆਂ ਨੂੰ ਕਿਹਾ ਸੀਗਾ
ਹੂੰ ਹੂੰ
ਆ ਵੀ ਤੁਹਾਨੂੰ ਪੰਜਾਬੀਆਂ ਨੂੰ ਕਿਹਾ ਤੁਹਾਨੂੰ ਇੱਕ ਵੀ ਬੂੰਦ ਪਾਣੀ ਨਹੀਂ ਦੇਵਾਂਗੇ। ਇਹ ਤੁਸੀਂ ਅੱਜ ਪੰਜਾਬ ਦੀਆਂ ਨਹਿਰਾਂ, ਕੱਸੀਆਂ, ਸੂਏ ਜਿਹੜੇ ਹੈਗੇ ਆ, ਉਹ ਨਹਿਰਾਂ ਫੁੱਲ ਭਰੀਆਂ ਜਾ ਰਹੀਆਂ ਨੇ, ਜਿਹੜੀਆਂ ਕਿ ਨਹਿਰਾਂ ਪੰਜਾਬ ਤੋਂ ਬਾਹਰ ਜਾਣੀਆਂ ਨੇ।
ਜੀ
ਜਿਹੜੀਆਂ ਨਹਿਰਾਂ ਪੰਜਾਬ ਦੇ ਵਿੱਚ ਰਹਿਣੀਆਂ ਨੇ, ਠੀਕ ਆ, ਉਹਨਾਂ ਦੇ ਵਿੱਚ ਨਾ ਮਾਤਰ ਪਾਣੀ ਆ ਜਾਂ ਵੱਡਾ ਹਿੱਸਾ ਜਿਹੜਾ ਹੈਗਾ ਉਹ ਸੁੱਕਿਆ ਪਿਆ ਹੈਗਾ।
ਹੂੰ
ਤਾਂ ਉਹ ਜਿਹੜਾ ਪਾਣੀ ਪੰਜਾਬ ਦੇ ਹਿੱਸੇ ਦਾ ਇਹ ਦਾਅਵੇ ਕੀਤੇ ਗਏ ਕਿ ਪਹਿਲਾਂ ਸਤਾਈ ਪਰਸੈਂਟ ਸੀ, ਅਸੀਂ ਅਠਾਹਠ ਤੇ ਲੈ ਗਏ, ਸੱਤਰ ਤੇ ਲੈ ਗਏ, ਉਹ ਕੋਰਾ ਝੂਠ ਆ।
ਜੀ ਹੂੰ
ਕਿਉਂਕਿ ਜਿਹੜੇ ਇਰੀਗੇਸ਼ਨ ਸੈਕਟਰੀ ਆ ਕ੍ਰਿਸ਼ਨ ਕੁਮਾਰ, ਇਹ ਪਹਿਲਾਂ ਸਿੱਖਿਆ ਮਹਿਕਮੇ 'ਚ ਰਹਿ ਗਿਆ, ਉੱਥੇ ਕਾਗਜ਼ਾਂ 'ਚ ਸੌ ਫੀਸਦੀ ਰਿਜ਼ਲਟ ਦਿਖਾਇਆ ਇਹਨਾਂ ਨੇ ਅਧਿਆਪਕਾਂ ਨੂੰ ਵੀ ਸੌ ਫੀਸਦੀ ਰਿਜ਼ਲਟ ਤਿਆਰ ਕਰਨਾ ਹੈਗਾ।
ਹੂੰ ਜੀ
ਹੁਣ ਕਾਗਜ਼ਾਂ ਦੇ ਵਿੱਚ ਹੀ ਇਹਨਾਂ ਨੇ ਮਾਲ ਨਹਿਰੀ ਮਹਿਕਮੇ ਦੇ ਪਟਵਾਰੀ ਨੂੰ ਕਿਹਾ ਵੀ ਤੁਸੀਂ ਕਹਿ ਦਿਓ ਕਮਾਂਡ ਏਰੀਆ ਸੌ ਪਰਸੈਂਟ ਦਿਖਾ ਦਿਓ ਕਿ ਸਾਰੀ ਦੀ ਸਾਰੀ ਜਿਹੜੀ ਪੰਜਾਬ ਦੀ ਜ਼ਮੀਨ ਆ ਉਹਨੂੰ ਨਹਿਰੀ ਪਾਣੀ ਲੱਗ ਰਿਹਾ।
ਹੂੰ
ਤੋਂ ਜਿਹੜੀ ਅੰਕੜਿਆਂ ਦੀ ਤੇ ਕਾਗਜ਼ਾਂ ਦੀ ਖੇਡ ਖੇਡੀ ਜਾ ਰਹੀ ਆ, ਅਸੀਂ ਪਿਛਲੇ ਦਿਨੀ ਕਿਰਤੀ ਕਿਸਾਨ ਯੂਨੀਅਨ ਨੂੰ ਵੱਲੋਂ ਪੰਜਾਬ ਸਰਕਾਰ ਨੂੰ ਕਿਹਾ ਕਿ ਵਾਈਟ ਪੇਪਰ ਲੈ ਕੇ ਆਵੇ ਪੰਜਾਬ ਦੇ ਪਾਣੀਆਂ 'ਚ, ਦੱਸੇ ਕਿ ਪੰਜਾਬ ਦੀਆਂ ਆ ਆ ਨਹਿਰਾਂ, ਉਹਦੀਆਂ ਆ ਬ੍ਰਾਂਚਾਂ ਤੇ ਗਾਂਹ ਜਿਹੜੇ ਆ ਆ ਮਾਈਨਰ ਰਜ਼ਬਾਹੇ ਹੈਗੇ ਆ, ਇਹਨਾਂ 'ਚ ਇੰਨਾ ਪਾਣੀ ਅਸੀਂ ਦੇ ਰਹੇ ਹਾਂ, ਇੰਨੇ ਮਹੀਨੇ ਦੇ ਰਹੇ ਤੇ ਇੰਨਾ ਕਿਊਸਕ ਦੇ ਰਹੇ ਹਾਂ।
ਹੂੰ ਹੂੰ
ਪੰਜਾਬ ਦੀ ਇੱਕ ਵੀ ਨਹਿਰ ਆਪਣੀ ਕਪੈਸਿਟੀ ਤੇ ਨਹੀਂ ਵਹਿੰਦੀ ਗੀ।
ਜੀ ਜੀ
ਉਹ ਉਹਦੇ ਮਤਲਬ ਜਿਹੜੀ ਹੈਗੀ, ਕਿਉਂਕਿ ਬਹੁਤ ਲੰਮੇ ਸਮੇਂ ਤੋਂ ਨਾ ਉਹਨਾਂ ਦੀ ਰਿਪੇਅਰ ਹੋਈ ਆ, ਨਾ ਉਹ 'ਚੋਂ ਡੀਸਿਲਟਿੰਗ ਜਿਹੜੀ ਹੈਗੀ ਆ ਕੀਤੀ ਗਈ ਆ। ਤੋਂ ਨਹਿਰੀ ਕੋਠੀਆਂ ਜਿੰਨੀਆਂ ਉਹ ਖੰਡਰ ਬਣੀਆਂ ਹੋਈਆਂ ਨੇ।
ਜੀ
ਨਹਿਰੀ ਮਹਿਕਮੇ 'ਚ ਕੋਈ ਨਵੀਂ ਭਰਤੀ ਜਿਹੜੀ ਹੈਗੀ ਆ ਉਹ ਨਹੀਂ ਗੀ, ਠੀਕ ਆ।
ਜੀ
ਅੱਜ ਸਤੱਤਰ ਸੌ ਏਕੜ ਦੇ ਪਿੱਛੇ ਇੱਕ ਨਹਿਰੀ ਪਟਵਾਰੀ ਹੈ, ਜਿਹੜਾ ਕਿ ਲਗਭਗ ਐਵਰੇਜ ਪੰਜ ਹਜ਼ਾਰ ਏਕੜ ਦੇ ਪਿੱਛੇ ਇੱਕ ਨਹਿਰੀ ਪਟਵਾਰੀ ਜਿਹੜਾ ਸੀ ਉਹ ਹੋਣਾ ਚਾਹੀਦਾ ਸੀਗਾ।
ਹੂੰ
ਤੋਂ ਇਹ ਜਿਹੜੀ ਨਹਿਰੀ ਮਹਿਕਮੇ ਦਾ ਜਿਹੜਾ ਹਾਲ ਆ, ਜੇ ਪੰਜਾਬ ਦੇ ਵਿੱਚ ਹਰ ਖੇਤ ਤੱਕ ਨਹਿਰੀ ਪਾਣੀ, ਹਰ ਘਰ ਤੱਕ ਪੀਣ ਵਾਲਾ ਪਾਣੀ ਪਹੁੰਚਾਉਣਾ, ਅਸੀਂ ਕਹਿੰਦੇ ਆ ਕਿ ਅੱਜ ਜੇ ਪੰਜਾਬ ਸਰਕਾਰ ਇਸ ਪਾਸੇ ਧਿਆਨ ਦੇਵੇ ਤਾਂ ਅੱਜ ਪੰਦਰਾਂ ਹਜ਼ਾਰ ਕਰੋੜ ਰੁਪਇਆ ਚਾਹੀਦਾ ਨਹਿਰੀ ਢਾਂਚੇ ਨੂੰ ਵਿਕਸਿਤ ਕਰਨ ਵਾਸਤੇ, ਉਹਨੂੰ ਇਸ ਕਾਬਲ ਕਰਨ ਵਾਸਤੇ।
ਹੂੰ ਹੂੰ
ਤੇ ਦੂਸਰਾ ਪੰਜਾਬ ਦੇ ਪਾਣੀਆਂ ਦਾ ਮਸਲਾ ਰਿਪੇਰੀਅਨ ਪ੍ਰਿੰਸੀਪਲ ਮੁਤਾਬਕ ਜਿਹੜਾ ਹੱਲ ਹੋਣਾ ਚਾਹੀਦਾ, ਪਰ ਪੰਜਾਬ ਸਰਕਾਰ ਉਸ ਪਾਸੇ ਤੁਰ ਨਹੀਂ ਰਹੀਗੀ। ਉਹ ਪੰਜਾਬ ਦੇ ਪਾਣੀਆਂ ਤੇ ਡਾਕਾ ਵਿਧਾਨ ਸਭਾ 'ਚ ਮੰਨ ਰਹੀ ਹੈ, ਜਿਹਦੇ 'ਚ ਉਹ ਕਹਿ ਰਹੀ ਕਿ ਉੱਨੀ ਸੌ ਇਕਿਆਸੀ 'ਚ ਜਿਹੜਾ ਸਤਲੁਜ, ਰਾਵੀ, ਬਿਆਸ ਦਾ ਪਾਣੀ ਵੰਡਿਆ ਗਿਆ, ਉਹਦੀ ਮੁੜ ਵੰਡ ਦੀ ਜਿਹੜੀ ਗੱਲ ਆ ਹੋਣੀ ਚਾਹੀਦੀ ਆ।
ਹੂੰ
ਇਹਦਾ ਮਤਲਬ ਰਿਪੇਰੀਅਨ ਪ੍ਰਿੰਸੀਪਲ ਮੁਤਾਬਕ ਪੰਜਾਬ ਦੇ ਪਾਣੀਆਂ ਤੇ ਪੰਜਾਬ ਦੀ ਮਾਲਕੀ ਦੀ ਗੱਲ ਨੂੰ ਉਹ ਨਹੀਂ ਜਿਹੜਾ ਮੰਨ ਰਹੇ ਹੈਗੇ। ਡੈਮ ਸੇਫਟੀ ਐਕਟ ਨੂੰ ਮੰਨਣਾ ਕੇਂਦਰ ਦੀ ਦਖਲਅੰਦਾਜ਼ੀ ਨੂੰ ਮੰਨਣਾ ਹੈਗਾ, ਤਾਂ ਉਹਦੇ ਚ ਸੀ I S S F ਨੇ ਤਾਂ ਆਉਣਾ ਹੀ ਆਉਣਾ ਹੈਗਾ।
ਹੂੰ
ਤਾਂ ਇਹ ਸਾਰੇ ਅਮਲ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਦੀ ਡਰਾਮੇਬਾਜ਼ੀ ਸੀ ਉਹ ਬੁਰੀ ਤਰ੍ਹਾਂ ਜਿਹੜੀ ਹੈਗੀ ਆ ਬੇਪਰਦਾ ਉਹ ਹੋ ਚੁੱਕੀ ਹੈ।
ਅੱਛਾ ਬਾਈ ਜੀ, ਆਪਾਂ ਦੇਖ ਰਹੇ ਹੈਗੇ ਆ ਪਿਛਲੇ ਸਮੇਂ ਤੋਂ ਖੇਤੀ ਢਾਂਚਾ ਬਦਲਣ ਦੀ ਵਜ੍ਹਾ ਕਰਕੇ, ਇੱਥੇ ਹਰਾ ਇਨਕਲਾਬ ਆਉਣ ਦੀ ਵਜ੍ਹਾ ਕਰਕੇ ਝੋਨੇ ਦੀ ਪ੍ਰੋਡਕਸ਼ਨ ਆ ਜਿਹੜੀ ਉਹ ਵੱਧ ਵੱਧ ਆ, ਪਾਣੀ ਦੀ ਖਪਤ ਵੱਧ ਆ, ਹੇਠਲਾ ਪਾਣੀ ਆ ਜਿਹੜਾ ਉਹ ਜ਼ਿਆਦਾ ਖਿੱਚਿਆ ਜਾ ਰਿਹਾ ਹੈਗਾ। ਜੇਕਰ ਮੰਨ ਲਓ ਵੀ ਹਰੇਕ ਖੇਤ ਤੀਕ ਆ ਜਿਹੜਾ ਨਹਿਰੀ ਪਾਣੀ ਪੁੱਜਦਾ ਹੋਵੇ, ਕਿੰਨੀ ਕੁ ਪੋਸਿਬਿਲਿਟੀ ਹੈਗੀ ਆ ਕਿ ਜਿਹੜੇ ਹੇਠਲੇ ਪਾਣੀ ਦਾ ਪੱਧਰ ਆ ਜਿਹੜਾ ਉਹ ਉੱਪਰ ਨੂੰ ਆ ਸਕਦਾ ਹੈਗਾ?
ਦੇਖੋ ਬਲਰਾਜ ਜੀ, ਪਾਣੀ ਦੇ ਮਸਲੇ ਨੂੰ ਸਮੁੱਚੇ ਰੂਪ 'ਚ ਹੱਲ ਕਰਨਾ ਚਾਹੀਦਾ ਹੈਗਾ।
ਜੀ।
ਪਹਿਲੇ ਨੰਬਰ ਤੇ ਕਿ ਪੰਜਾਬ ਦੇ ਪਾਣੀਆਂ ਦਾ ਮਸਲਾ ਰਿਪੇਰੀਅਨ ਪ੍ਰਿੰਸੀਪਲ ਮੁਤਾਬਕ ਹੱਲ ਹੋਵੇ ਤੇ ਹਰ ਖੇਤ ਤੱਕ ਨਹਿਰੀ ਪਾਣੀ ਤੇ ਹਰ ਘਰ ਤੱਕ ਪੀਣ ਵਾਲਾ ਪਾਣੀ ਜਿਹੜਾ ਉਹ ਦਿੱਤਾ ਜਾਵੇ।
ਹੂੰ। ਜੀ।
ਹਰ ਖੇਤ ਤੱਕ ਜਦੋਂ ਨਹਿਰੀ ਪਾਣੀ ਜਾਊਗਾ
ਹੂੰ।
ਤਾਂ ਜ਼ਮੀਨ ਦੀ ਸਿਹਤ ਠੀਕ ਹੋਊਗੀ।
ਹੂੰ।
ਜੇ ਸਾਡੀ ਜ਼ਮੀਨ, ਜਿਹਨੂੰ ਅਸੀਂ ਧਰਤੀ ਮਾਂ ਕਹਿੰਦੇ ਆ, ਜੇ ਮਾਂ ਦੀ ਸਿਹਤ ਠੀਕ ਹੋਊਗੀ, ਮਾਂ ਸਿਹਤਮੰਦ ਠੀਕ ਹੋਊਗੀ, ਤਾਂ ਉਹ ਮਾਂ ਦੇ ਸਾਰੇ ਬੱਚੇ ਹੀ ਠੀਕ ਹੋਣਗੇ।
ਹੂੰ। ਹੂੰ। ਜੀ।
ਜੇ ਧਰਤੀ ਦੀ ਸਿਹਤ ਠੀਕ ਆ, ਸਾਡੀ ਫਸਲਾਂ ਦੀ ਸਿਹਤ ਠੀਕ ਆ, ਸਾਡੇ ਪਸ਼ੂਆਂ ਦੀ ਸਿਹਤ ਠੀਕ ਆ, ਮਨੁੱਖਾਂ ਦੀ ਸਿਹਤ ਠੀਕ ਆ। ਇਸ ਕਰਕੇ ਸਭ ਤੋਂ ਪਹਿਲੇ ਨੰਬਰ ਤੇ ਧਰਤੀ ਦੀ ਧਰਤੀ ਦਾ ਸਿਹਤਮੰਦ ਹੋਣਾ ਬਹੁਤ ਜ਼ਰੂਰੀ ਆ। ਜਿਹੜੀ ਧਰਤੀ ਦੀ, ਪੰਜਾਬ ਦੀ, ਦੀ ਜ਼ਮੀਨ ਦੀ ਸਿਹਤ ਇੰਨੀ ਜਿਹੜੀ ਆ ਵਿਗੜੀ ਹੋਈ ਆ, ਉਹਦੇ ਵਾਸਤੇ ਉਹਦੇ 'ਚ ਧਰਤੀ ਹੇਠਲਾ ਪਾਣੀ ਤੇ ਨਹਿਰੀ ਪਾਣੀ 'ਚ ਉਹੀ ਫਰਕ ਆ ਜੋ ਡਾਲਡੇ ਤੇ ਦੇਸੀ ਘਿਓ 'ਚ ਆ।
ਜੀ।
ਇਸ ਕਰਕੇ ਨਹਿਰੀ ਪਾਣੀ ਹਰ ਖੇਤ ਤੱਕ ਜਿਹੜਾ ਮਿਲਣਾ ਚਾਹੀਦਾ, ਔਰ ਚ ਇੰਡਸਟਰੀ ਨੂੰ ਜ਼ਹਿਰ ਪਾਉਣ ਦਾ ਕੋਈ ਅਧਿਕਾਰ ਜਿਹੜਾ ਉਹ ਨਹੀਂ ਹੋਣਾ ਚਾਹੀਦਾ। ਸਾਨੂੰ ਸਾਫ਼ ਨਹਿਰੀ ਪਾਣੀ ਖੇਤ ਤੱਕ ਜਾਣਾ ਚਾਹੀਦਾ ਔਰ ਪੀਣ ਵਾਲਾ ਪਾਣੀ ਜੇ ਘਰਾਂ ਤੱਕ ਸਾਫ਼ ਮਿਲੂਗਾ ਤਾਂ ਮਨੁੱਖਾਂ ਦੀ ਸਿਹਤ ਵੀ ਜਿਹੜੀ ਠੀਕ ਲੱਗੂਗਾ। ਜੇ ਲੋਕਾਂ ਦਾ ਬਹੁਤ ਪੰਜਾਬ 'ਚ ਗੈਰ ਗੰਭੀਰ ਸਿਹਤ ਸੰਕਟ ਆ, ਵੱਡਾ ਹਿੱਸਾ ਲੋਕਾਂ ਦੀ ਆਮਦਨ ਦਾ ਇਲਾਜ ਤੇ ਲੱਗ ਰਿਹਾ ਹੈਗਾ। ਦੂਸਰੇ ਨੰਬਰ ਤੇ ਕਿ ਹਰੇ ਇਨਕਲਾਬ ਦਾ ਖੇਤੀ ਮਾਡਲ ਬਦਲਣ ਦੀ ਜ਼ਰੂਰਤ ਆ।
ਹੂੰ।
ਜੇ ਹਰੇ ਇਨਕਲਾਬ ਦਾ ਖੇਤੀ ਮਾਡਲ ਜਿਹਨੇ ਹਵਾ, ਪਾਣੀ, ਮਿੱਟੀ ਸਾਰਾ ਜ਼ਹਿਰੀਲਾ ਕੀਤਾ, ਜੋ ਅਸੀਂ ਖੇਤੀ ਮਾਡਲ ਤੇ ਪੰਜਾਬ ਸਰਕਾਰ ਨੂੰ ਲਿਖਤੀ ਉੱਨੀ ਪੇਜ ਦਾ ਦਸਤਾਵੇਜ਼ ਦਿੱਤਾ ਕਿ ਕਿਹੜੇ ਇਲਾਕੇ 'ਚ ਕਿਹੜੀ ਫਸਲ ਹੋ ਸਕਦੀ ਹੈ, ਜਿਹੜੇ ਨੈਚੁਰਲ ਗਰੋਇੰਗ ਏਰੀਆਜ਼ ਨੇ ਉਹ ਸਿਲੈਕਟ ਕਰਕੇ ਉਹ ਉਹਦੇ 'ਚ ਉਹ ਫਸਲ ਪੈਦਾ ਕੀਤੀ ਜਾਵੇ, ਸਾਰੀਆਂ ਫਸਲਾਂ ਦੀ ਖਰੀਦ ਦੀ ਗਰੰਟੀ ਕੀਤੀ ਜਾਵੇ।
ਹੂੰ।
ਜਦੋਂ ਨੈਚੁਰਲ ਗਰੋਇੰਗ ਏਰੀਆ ਦੇ ਵਿੱਚ ਜਿਹੜੀ ਫਸਲ ਜ਼ਮੀਨ ਨੂੰ ਮੰਨਦੀ ਆ ਉਹ ਤੁਸੀਂ ਬੀਜੋਗੇ ਤਾਂ ਯਕੀਨਨ ਤੌਰ ਤੇ ਜ਼ਹਿਰਾਂ ਤੇ ਹੋਰ ਚੀਜ਼ਾਂ ਦੀਆਂ ਖਪਤ ਜਿਹੜੀ ਆ ਘਟੂਗੀ। ਤੇ ਉਹਦੇ ਵਾਸਤੇ ਵੀ ਖੇਤ ਦਾ ਪਾਣੀ ਖੇਤ 'ਚ ਤੇ ਪਿੰਡ ਦਾ ਪਾਣੀ ਪਿੰਡ 'ਚ, ਉਸ ਤੋਂ ਗਾਂਹ ਜਾਂਦਾ ਘਰ ਦਾ ਪਾਣੀ ਘਰ 'ਚ।
ਹੂੰ।
ਜਦੋਂ ਬਾਰਿਸ਼ ਹੁੰਦੀ ਆ ਵੀ ਮਤਲਬ ਜਿਹੜਾ ਪਾਣੀ ਫਲੱਡ ਹੁੰਦਾ ਹੈਗਾ, ਵੱਟਾਂ ਤੋੜਦਾ ਗਾਂਹ ਲੰਘ ਜਾਂਦਾ ਹੈਗਾ, ਖੇਤ ਦਾ ਪਾਣੀ ਖੇਤ 'ਚ।
ਹੂੰ।
ਉਹ ਤੁਹਾਡੇ ਚੈਨਲ ਤੇ ਪਿਛਲੇ ਸਾਲ ਵੀ ਅਸੀਂ ਕਿਹਾ ਸੀਗਾ ਕਿ ਦਸ ਕਿੱਲਿਆਂ ਦੇ ਮਗਰ ਜੇ ਦੋ ਕਨਾਲ ਦਾ ਇੱਕ ਛੱਪੜ ਹੋਣ ਦੀ ਸਰਕਾਰ ਪ੍ਰੋਵੀਜ਼ਨ ਲੈ ਕੇ ਆਵੇ, ਜਿੱਧਰ ਨੂੰ ਪਾਣੀ ਰਿੜਦਾ ਹੈਗਾ, ਤਾਂ ਉਹ ਪਾਣੀ ਸਹਿਜੇ ਸਹਿਜੇ ਧਰਤੀ ਹੇਠ ਜੀਰੂਗਾ ਤੇ ਫਿਰ ਦੂਸਰਾ ਜੋ ਛੱਪੜ ਭਰੂਗਾ ਤੇ ਜਿਹੜਾ ਹੈਗਾ ਸੋਲਰ ਪੰਪ ਰਾਹੀਂ ਧਰਤੀ 'ਚ ਉੱਥੇ ਹੀ ਸਿੰਚਾਈ ਵਾਸਤੇ ਦੁਬਾਰਾ ਜਿਹੜਾ ਪਾਣੀ ਵਰਤਿਆ ਜਾ ਸਕਦਾ ਹੈਗਾ।
ਹੂੰ। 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 ਹੂੰ।
ਘਰ ਦਾ ਪਾਣੀ ਘਰ 'ਚ ਜਿਹੜਾ ਹੈਗਾ ਵਾਟਰ ਹਾਰਵੈਸਟਿੰਗ ਦਾ, ਜਿਹੜਾ ਰੇਨ ਵਾਟਰ ਹਾਰਵੈਸਟਿੰਗ ਦਾ ਪ੍ਰਬੰਧ ਕੀਤਾ ਜਾਵੇ, ਸਰਕਾਰ ਉਹਦੇ ਵਾਸਤੇ ਜਿਹੜੀ ਇੱਕ ਸਕੀਮ ਲੈ ਕੇ ਆਵੇ, ਕੰਪਲਸਰੀ ਕਰੇ ਉਹ।
ਹੂੰ। ਜੀ।
ਠੀਕ ਹੈ, ਤੋਂ ਪਿੰਡ ਦਾ ਪਾਣੀ ਪਿੰਡ 'ਚ, ਹਨਾ।
ਜੀ।
ਤੇ ਇਹ ਖੇਤੀ ਮਾਡਲ ਬਦਲਣ ਦੇ ਨਾਲ ਜਿਹੜਾ ਹੈਗਾ ਬਾਰਿਸ਼ ਦਾ ਪਾਣੀ ਸਾਂਭਣ ਦੀ ਜੇ ਸਕੀਮ ਆਵੇ ਤਾਂ ਉਹਦੇ ਨਾਲ ਪਾਣੀ ਦਾ ਸੰਕਟ ਜਿਹੜਾ ਹੱਲ ਹੋ ਸਕਦਾ। ਤੋ ਇਹ ਤਿੰਨੋਂ ਪਹਿਲੂਆਂ ਤੇ ਜਿਹੜਾ ਕੰਮ ਕਰਨ ਦੀ ਜ਼ਰੂਰਤ ਆ ਤੇ ਇਹਦੇ ਨਾਲ ਪਾਣੀ ਦੀ ਜਿਹੜੀ ਬੜੀ ਗੈਰ ਵਿਗਿਆਨਕ ਵਰਤੋਂ ਹੋ ਰਹੀ ਹੈਗੀ ਆ, ਕਿਉਂਕਿ ਜਦੋਂ ਤੁਸੀਂ ਇਹ ਹੋਊਗਾ ਕਿ ਪਾਣੀ ਜੇ ਤੁਹਾਡੇ ਕੋਲ ਥੋੜਾ, ਫਿਰ ਤੁਸੀਂ ਕਿੱਥੇ ਵਰਤੋਗੇ?
ਹੂੰ। ਹੂੰ ਜੀ।
ਫਸਲਾਂ ਤੇ ਤੁਹਾਨੂੰ ਪਾਣੀ ਵਰਤਣਾ ਹੀ ਪੈਣਾ, ਕਿਉਂਕਿ ਜੇ ਅਨਾਜ ਪੈਦਾ ਹੋਊਗਾ ਤਾਂ ਹੀ ਮਨੁੱਖਤਾ ਜਿਉਂਦੀ ਰਹਿਣੀ ਹੈ।
ਤਾਂ ਹੀ ਜਿਉਂਦੇ ਆ।
ਇਸ ਕਰਕੇ ਫਸਲਾਂ ਦੇ ਪਾਣੀ ਤੇ ਕੱਟ ਨਹੀਂ ਲੱਗ ਸਕਦਾ।
ਹੂੰ
ਜਿਹੜਾ ਹੋਟਲਾਂ 'ਚ, ਢਾਬਿਆਂ 'ਚ ਹੋਰ ਬਹੁਤ ਅੰਨ੍ਹੇਵਾਹ ਪਾਣੀ ਵਗ ਰਿਹਾ ਹੈਗਾ, ਉਹਨਾਂ ਤੇ ਰੋਕ ਲਾਉਣੀ ਚਾਹੀਦੀ ਆ। ਜਿਸ ਤਰ੍ਹਾਂ ਹੁਣ ਵੱਡੇ ਨਵੇਂ ਮਕਾਨ ਬਣ ਰਹੇ ਆ, ਹਰ ਬੰਦਾ ਟਾਇਲਟ ਦੇ ਵਿੱਚ ਹਰ ਰੋਜ਼ ਮਤਲਬ ਸੱਤਰ ਤੋਂ ਅੱਸੀ ਲੀਟਰ ਐ ਹੀ ਮਤਲਬ ਜਿਹੜਾ ਹੈਗਾ ਉਹ ਮਤਲਬ ਪਿਸ਼ਾਬ ਕਰਨ ਵੀ ਜਾਂਦਾ ਤਾਂ ਵੀ ਵੀਹ ਲੀਟਰ ਪਾਣੀ ਜਿਹੜਾ ਡੋਲ ਆਉਂਦਾ ਹੈਗਾ।
ਹੂੰ
ਜਿਹੜਾ ਇਸ ਤਰ੍ਹਾਂ ਦਾ ਹੈਗਾ ਅੰਨ੍ਹੇਵਾਹ ਪਾਣੀ ਦੀ ਜਿਹੜੀ ਵਰਤੋਂ ਹੋ ਰਹੀ ਹੈਗੀ ਆ, ਉਹ ਵੀ ਪਾਣੀ ਧਰਤੀ ਹੇਠਲੇ ਨੂੰ ਜਿਹੜਾ ਖਤਮ ਕਰਨ ਦੇ ਵਿੱਚ ਇੱਕ ਰੋਲ ਪਲੇ ਕਰ ਰਹੀ ਹੈ।
ਹੂੰ
ਇਕੱਲੀ ਕਿਸਾਨੀ ਜਿਹੜਾ ਪਾਣੀ ਧਰਤੀ ਚੋਂ ਨਹੀਂ ਕੱਢ ਰਹੀ। ਤਾਂ ਸਾਰੇ ਪਹਿਲੂਆਂ ਨੂੰ ਐਡਰੈਸ ਹੋ ਕੇ ਇੱਕ ਸਮੁੱਚੀ ਕਾਰਗਰ ਨੀਤੀ ਬਣਾ ਕੇ ਪੰਜਾਬ ਦੇ ਪਾਣੀ ਦਾ ਸੰਕਟ ਹੱਲ ਕੀਤਾ ਜਾ ਸਕਦਾ।
ਅੱਛਾ ਬਈ, ਇਹਨਾਂ ਦਿਨਾਂ ਦੇ ਵਿੱਚ ਜਦੋਂ ਝੋਨਾ ਲੱਗਦਾ ਹੈਗਾ ਤੇ ਸਪੈਸ਼ਲ ਤੌਰ ਦੇ ਉੱਤੇ ਇਹ ਕਿਹਾ ਜਾਂਦਾ ਹੈਗਾ ਕਿ ਕਿਸਾਨੀ ਇਸ ਵਾਸਤੇ ਜ਼ਿੰਮੇਵਾਰ ਆ, ਕਿਸਾਨ ਹੀ ਜ਼ਿੰਮੇਵਾਰ ਆ। ਕਿਵੇਂ ਇਹ ਨੈਰੇਟਿਵ ਸਿਰਜਿਆ ਜਾਂਦਾ ਹੈਗਾ?
ਦੇਖੋ, ਪਹਿਲੀ ਤਾਂ ਗੱਲ ਕਿ ਜਿਹੜੀ ਫਸਲ ਵਿਕਣੀ ਆ ਕਿਸਾਨ ਨੇ ਉਹੀ ਖਰੀਦਣੀ ਆ।
ਹੂੰ
ਆ ਪੰਦਰਾਂ ਮਈ ਤੱਕ ਜਿਹੜਾ ਸੀਗਾ ਆਪਣਾ ਹਲਦੀ ਲਾਉਣ ਦਾ ਵੀ ਸਮਾਂ ਸੀਗਾ।
ਹੂੰ
ਮੰਨ ਲਓ ਮੈਂ ਤਿੰਨ ਕਿੱਲੇ ਹਲਦੀ ਲਾ ਲਈ, ਸਾਲ 'ਚ ਚਾਰ ਕਿੱਲੋ ਖਾਣੀ ਹੈ, ਬਾਕੀ ਹਲਦੀ ਦਾ ਮੈਂ ਕੀ ਕਰਾਂ?
ਹੂੰ ਜੀ।
ਉਹਦੇ ਕਿਸੇ ਮੰਡੀ 'ਚ ਵਿਕਣ ਦੀ ਗਰੰਟੀ ਨਹੀਂ।
ਜੀ।
ਸਰਕਾਰ ਜੇ ਸਾਰੀਆਂ ਫਸਲਾਂ ਦੀ ਖਰੀਦ ਦੀ ਗਰੰਟੀ ਕਰੇ, ਠੀਕ ਹੈ, ਡੇਢ ਸੌ ਬਲਾਕ ਆ, ਦੇਖ ਲੈ ਕਿਹੜੀ, ਮਤਲਬ ਜੇ ਇੱਕ ਦਸ ਬਲਾਕਾਂ 'ਚ ਇੱਕ ਫਸਲ ਬਿਜਾਈ ਜਾਵੇ ਤੇ ਪੰਦਰਾਂ ਫਸਲਾਂ ਪੰਦਰਾਂ ਫਸਲਾਂ ਹੀ ਨੇ, ਠੀਕ ਹੈ।
ਹੂੰ ਜੀ। ਹੂੰ
ਤੇ ਉਹ ਸਾਰਾ ਸਾਡੇ ਕੋਲ ਮੰਡੀਆਂ ਦਾ ਢਾਂਚਾ ਵੀ ਹੈ, ਖਰੀਦ ਏਜੰਸੀਆਂ ਵੀ ਨੇ। ਉਹ ਖਰੀਦ ਏਜੰਸੀਆਂ ਦੋ ਮਹੀਨੇ ਕੰਮ ਕਿਉਂ ਕਰਨ? ਉਹ ਸਾਰਾ ਸਾਲ ਕੰਮ ਕਰਨ।
ਹੂੰ ਜੀ।
ਮੰਡੀਆਂ 'ਚ ਸਾਰਾ ਸਾਲ ਮਜ਼ਦੂਰਾਂ ਨੂੰ ਕੰਮ ਮਿਲੇ, ਉੱਥੇ ਕਦੀ ਕੋਈ ਫਸਲ ਆ ਦੇ ਕਦੇ ਉਹ ਤਾਂ ਹੀ ਹੋਊਗਾ ਨਾ ਜੇ ਇੱਥੇ ਫਸਲੀ ਵਿਭਿੰਨਤਾ ਜਿਹੜੀ ਆ ਉਹ ਹੋਊਗੀ, ਉਹਦੀ ਖਰੀਦ ਦੀ ਜਿਹੜੀ ਹੈਗੀ ਆ ਗਰੰਟੀ ਹੋਊਗੀ।
ਹੂੰ ਹੂੰ ਜੀ।
ਉਹਦੇ ਚੋਂ ਕਿਸਾਨ ਕੀ ਇਹ ਕਹਿੰਦਾ ਕਿ ਮੈਂ ਝੋਨਾ ਮਤਲਬ ਲਾਉਣਾ ਹੀ ਲਾਉਣਾ ਹੈਗਾ?
ਜੀ।
ਕਿਸਾਨ ਤਾਂ ਖੁਦ ਪਰੇਸ਼ਾਨ ਆ, ਕਿਉਂਕਿ ਅੱਤ ਦੀ ਗਰਮੀ 'ਚ ਪਾਣੀ ਜਿਹੜਾ ਹੈਗਾ ਖੜਦਾ ਨਹੀਂ, ਹੋਰ ਕੋਈ ਫਸਲ ਜਿਹੜੀ ਹੈਗੀ ਆ ਉਹ ਵਿਕ ਨਹੀਂ ਰਹੀਗੀ।
ਹੂੰ ਹੂੰ
ਹੁਣ ਨਰਮਾ ਪੱਟੀ ਪੂਰੀ ਦੀ ਪੂਰੀ ਜਿਹੜੀ ਸੀਗੀ, ਮਤਲਬ ਇੱਕ ਸਮੇਂ ਸੱਤ ਲੱਖ ਹੈਕਟੇਅਰ ਜਿਹੜੀ ਪੰਜਾਬ 'ਚ ਨਰਮੇ ਦੀ ਖੇਤੀ ਸੀ, ਅੱਜ ਡੇਢ ਲੱਖ ਹੈਕਟੇਅਰ ਰਹਿ ਗਈ।
ਜੀ। ਜੀ।
ਕਿਉਂਕਿ ਅਸੀਂ ਜਿਹੜੇ ਖੇਤੀ ਮਾਡਲ ਦੀ ਅਸੀਂ ਗੱਲ ਕਰਦੇ ਕਿ ਜਿਹੜੇ ਬਲਾਕਾਂ 'ਚ ਨਰਮਾ ਲੱਗਦਾ ਹੈਗਾ, ਉੱਥੇ ਆਲੇ ਉਹਨਾਂ ਬਲਾਕਾਂ 'ਚ ਝੋਨੇ ਤੇ ਪੂਰਨ ਪਾਬੰਦੀ ਹੋਣੀ ਚਾਹੀਦੀ ਹੈ, ਕਿਉਂਕਿ ਜਿਹੜਾ ਝੋਨਾ ਹੈਗਾ ਉਹ ਉਹ ਬਹੁਤ ਸਾਰੀ ਸਿੱਲ ਹੁਮਸ ਪੈਦਾ ਕਰਦਾ ਹੈਗਾ, ਤੇ ਨਰਮਾ ਜਿਹੜੀ ਖੁਸ਼ਕ ਮੌਸਮ ਦੀ ਫਸਲ ਆ, ਜਿੱਥੇ ਸਿੱਲ ਹੁੰਦੀ ਹੈ ਤੇ ਨਰਮੇ ਨੂੰ ਉਹ ਜਿਹੜੀਆਂ ਬਿਮਾਰੀਆਂ ਪੈਂਦੀਆਂ ਨੇ ਉਹ ਦਵਾਈਆਂ ਨਾਲ ਮਰਦੀਆਂ ਹੀ ਨਹੀਂ ਆ।
ਹੂੰ ਹੂੰ ਜੀ। ਹੂੰ
ਉਹਦੇ ਵਾਸਤੇ ਖੁਸ਼ਕ ਮੌਸਮ ਚਾਹੀਦਾ ਹੈਗਾ। ਤਾਂ ਜਿਹੜੇ ਅੱਜ ਨਰਮੇ ਦੀ ਫਸਲ ਹੈ ਜਿਹੜੀ ਕਿ ਮਜ਼ਦੂਰਾਂ ਨੂੰ ਵੀ ਰੁਜ਼ਗਾਰ ਦਿੰਦੀ ਸੀ, ਧਰਤੀ ਹੇਠਲਾ ਪਾਣੀ ਦਾ ਵੀ ਬਚਤ ਹੁੰਦੀ ਸੀਗੀ, ਫਸਲੀ ਵਿਭਿੰਨਤਾ ਵੀ ਸੀਗੀ, ਉਹ ਸਾਰੀ ਜਿਹੜੀ ਹੈਗੀ ਆ ਝੋਨੇ ਕਰਕੇ ਖਤਮ ਹੋ ਗਈ।
ਜੀ। ਹੂੰ
ਠੀਕ ਹੈ, ਇਸ ਕਰਕੇ ਕਿਸਾਨ ਜਾਣ ਕੇ ਤਾਂ ਨਰਮੇ ਨੂੰ ਤੁਸੀਂ ਦੇਖ ਲਓ ਕਿ ਪਿੱਠਾਂ ਤੋਂ ਢੋਲੀਆਂ ਲਹਿੰਦੀਆਂ ਨਹੀਂ ਸਪਰੇਅ ਵਾਲੀਆਂ।
ਜੀ।
ਠੀਕ ਆ, ਪੂਰੇ ਦੀ ਪੂਰੀ ਨਰਮਾ ਪੱਟੀ ਅੱਜ ਕੈਂਸਰ ਪੱਟੀ ਬਣੀ ਹੋਈ ਹੈ, ਇੰਨੀਆਂ ਜ਼ਹਿਰਾਂ ਉੱਥੇ ਵਰਤੀਆਂ ਗਈਆਂ, ਬੀਟੀ ਕਾਟਨ ਜਿਹੜੇ ਸੀਗੇ, ਜੀਐਮ ਬੀਜ ਵਰਤੇ ਗਏ।
ਹੂੰ
ਉਹ ਕਿਸਾਨ ਜਿਹੜੇ ਸੀਗੇ, ਜਦੋਂ ਫਸਲ ਬਰਬਾਦ ਹੋ ਗਈ, ਉਹ ਫਸਲ ਫੇਲ ਹੋ ਗਈ, ਤੇ ਕਿਸਾਨਾਂ ਦੇ ਕੋਲ ਕੀ ਆਪਸ਼ਨ ਰਹਿ ਗਈ ਆ?
ਹੂੰ
ਆ ਅਬੋਹਰ ਬਲਾਕ ਦੇ ਵਿੱਚ ਅਸੀਂ ਪੰਜਾਬ ਸਰਕਾਰ ਨੂੰ ਕਹਿੰਦੇ ਆ ਕਿ ਉਹ ਦੱਸੇ ਕਿ ਇਹਨਾਂ ਦੇ ਆਉਣ ਤੋਂ ਬਾਅਦ ਜਿਹੜੇ ਨਹਿਰੀ ਪਾਣੀ ਦੇ ਦਾਅਵੇ ਕਰਦੇ ਆ, ਅਬੋਹਰ ਬਲਾਕ ਦੇ ਵੱਡੇ ਹਿੱਸੇ ਤਾਂ ਬੋਰ ਟਿਊਬਵੈਲ ਲਾਉਣ ਤੇ ਵੀ ਮਤਲਬ ਇਜਾਜ਼ਤ ਨਹੀਂ ਹੈ, ਕਿਉਂਕਿ ਧਰਤੀ ਹੇਠਲਾ ਪਾਣੀ ਜ਼ਹਿਰੀਲਾ ਹੈਗਾ।
ਝੋਨਾ ਹੀ ਰਹਿ ਗਿਆ। ਹੂੰ
ਹੁਣ ਉਹ ਤਿੰਨ ਇਹਨਾਂ ਦੇ ਤਿੰਨ ਸਾਲਾਂ ਦੇ ਵਿੱਚ ਲਗਾਤਾਰ ਕਿੰਨੂਆਂ ਦੇ ਬਾਗ ਪੱਟੇ ਗਏ ਆ, ਕਿਉਂਕਿ ਧਰਤੀ ਹੇਠਲਾ ਪਾਣੀ ਮਾੜਾ ਤੇ ਉਹ ਸਿਰਫ ਨਹਿਰੀ ਪਾਣੀ ਉਹ ਲਾ ਸਕਦੇ ਆ।
ਹੂੰ ਜੀ ਹੂੰ
ਨਹਿਰੀ ਪਾਣੀ ਜੇ ਉਹਨਾਂ ਨੂੰ ਨਹੀਂ ਦਿੱਤਾ ਤਾਂ ਹੀ ਕੀ ਪੰਜਾਬ ਸਰਕਾਰ ਦੱਸ ਸਕਦੀ ਕਿ ਇਹਨਾਂ ਦੇ ਇਹਨਾਂ ਤਿੰਨ ਸਾਲਾਂ ਦੇ ਵਿੱਚ ਜਿਹੜਾ ਕਿੰਨੂਆਂ ਦੇ ਬਾਗ ਸੀਗੇ, ਜਿਹੜੀ ਸਿਟਰਸ ਬੈਲਟ ਸੀ, ਉਹ ਚੋਂ ਕਿੰਨੀ ਬਾਗਬਾਨੀ ਜਿਹੜੀ ਆ ਖਤਮ ਹੋਈ ਹੈਗੀ?
ਹੂੰ
ਹੁਸ਼ਿਆਰਪੁਰ ਦੀ ਕਿੰਨੂ ਬੈਲਟ ਤਾਂ ਖਤਮ ਹੀ ਹੋ ਗਈ ਨਾ, ਹਨਾ?
ਹੂੰ
ਤੋ ਇਹ ਝੋਨੇ ਦਾ ਦੋਸ਼ ਕਿਸਾਨਾਂ ਤੇ ਨਹੀਂ ਦਿੱਤਾ ਜਾ ਸਕਦਾ।
ਜੀ।
ਜਿਹੜੀ ਫਸਲ ਵਿਕਦੀ ਹੈ ਕਿਸਾਨ ਨੇ ਉਹੀ ਜਿਹੜੀ ਹੈਗੀ ਆ ਉਹ ਬੀਜਣੀ ਆ।
ਜੀ
ਦੂਸਰੀ ਗੱਲ, ਜੇ ਝੋਨਾ ਅੱਸੀ ਹਜ਼ਾਰ ਦਾ ਹੁੰਦਾ ਤੇ ਕੋਈ ਦਾਲ ਤੀਹ ਹਜ਼ਾਰ ਦੀ ਹੁੰਦੀ ਹੈਗੀ ਆ, ਤੇ ਕਿਸਾਨ ਦੀ ਇਹ ਮਜਬੂਰੀ ਆ।
ਹੂੰ
ਅਸੀਂ ਕਹਿੰਦੇ ਕਿ ਬਦਲਵੀਆਂ ਫਸਲਾਂ ਜਿੰਦੇ ਚ ਝੋਨੇ ਜਿੰਨੀ ਆਮਦਨ ਹੋਵੇ, ਕਿਸਾਨ ਨੂੰ ਦੋਸ਼ ਦੇਣਾ ਬਹੁਤ ਸੌਖਾ, ਪਰ ਕੀ ਕੋਈ ਅੱਸੀ ਹਜ਼ਾਰ ਵਾਲੀ ਨੌਕਰੀ ਛੱਡ ਕੇ ਤੀਹ ਹਜ਼ਾਰ ਵਾਲੀ ਨੌਕਰੀ ਕਰਨੀ ਪਸੰਦ ਕਰੂਗਾ?
ਜੀ ਹੂੰ ਕੋਈ ਨਹੀਂ ਕਰੂਗਾ।
ਕੋਈ ਨਹੀਂ ਕਰੂਗਾ।
ਜੀ।
ਇਸ ਕਰਕੇ ਜਿਹੜੀਆਂ ਇਸ ਤਰ੍ਹਾਂ ਦੀਆਂ ਬਹੁਤ ਸਾਰੇ ਬੰਦਿਆਂ ਨੂੰ ਜਿਹੜੀਆਂ ਕਿੱਤੇ ਦੀਆਂ ਕਿਸਾਨੀ ਦੀਆਂ ਮੁਸ਼ਕਲਾਂ ਦੀ ਜਾਣਕਾਰੀ ਨਹੀਂ ਹੈ, ਉਹ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ। ਇਸ ਕਰਕੇ ਕਿਸੇ ਵੀ ਸਮੱਸਿਆ ਨੂੰ ਸਮਝਣਾ ਹੋਵੇ, ਅਗਲੇ ਦੀ ਥਾਂ ਤੇ ਖੜ ਕੇ ਸਮਝੋ। ਜੇ ਤੁਸੀਂ ਕਿਸਾਨੀ ਸਮੱਸਿਆ ਨੂੰ ਸਮਝਣਾ ਹੈਗਾ ਜਿਹੜੇ ਬੰਦੇ ਨੇ, ਤਾਂ ਕਿਸਾਨ ਦੀ ਥਾਂ ਤੇ ਖੜ ਕੇ ਸੁਣ ਸੋਚੇ ਸਮਝੇ, ਉਹਨੂੰ ਉਹਦੇ ਮਸਲੇ ਸਮਝ ਆ ਜਾਊਗੀ।
ਹੂੰ
ਮਜ਼ਦੂਰ ਦਾ ਮਸਲਾ ਸਮਝਣਾ, ਮਜ਼ਦੂਰ ਦੀ ਥਾਂ ਤੇ ਖੜ ਕੇ ਦੇਖੋ।
ਜੀ
ਮਜ਼ਦੂਰ ਬੇਰੁਜ਼ਗਾਰ ਦਾ ਮਸਲਾ ਸਮਝਣਾ, ਬੇਰੁਜ਼ਗਾਰ ਦੀ ਥਾਂ ਤੇ ਖੜ ਕੇ ਦੇਖੋ, ਉਹਦੀ ਥਾਂ ਤੇ ਖੜ ਕੇ ਦੇਖੋ, ਫਿਰ ਉਹ ਮਸਲੇ ਦੀ ਸਮਝ ਜਿਹੜੀ ਹੈ ਸਹੀ ਉਹ ਆ ਸਕਦੀ ਹੈਗੀ ਆ।
ਜੀ ਜੀ
ਇਸ ਕਰਕੇ ਝੋਨੇ ਵਾਸਤੇ ਕਿਸਾਨ ਨਹੀਂ ਜ਼ਿੰਮੇਵਾਰ, ਇਹਦੇ ਵਾਸਤੇ ਹਰੇ ਇਨਕਲਾਬ ਦਾ ਖੇਤੀ ਮਾਡਲ ਜ਼ਿੰਮੇਵਾਰ ਆ, ਜਿਹੜਾ ਹਰਾ ਘੱਲੂਘਾਰਾ ਸਾਬਤ ਹੋਇਆ। ਤੇ ਇਸ ਹੱਲੇ ਹਰੇ ਘੱਲੂਘਾਰੇ ਨੂੰ ਤੇ ਝੋਨੇ ਦੀ ਫਸਲ ਨੂੰ ਪੰਜਾਬ ਚੋਂ ਵਿਦਾਇਗੀ ਦੇਣ ਦਾ ਸਮਾਂ ਆ ਗਿਆ। ਵਿਦਾਇਗੀ ਤਾਂ ਦਿੱਤੀ ਜਾਊਗੀ ਜੇ ਬਦਲਵੀਆਂ ਫਸਲਾਂ ਦੀ ਖਰੀਦ ਦੀ ਗਰੰਟੀ ਕੀਤੀ ਜਾਊਗੀ।
ਜੀ, ਧੰਨਵਾਦ ਬਾਈ।
ਸ਼ੁਕਰੀਆ ਜੀ।